ਆ, ਉਹ ਸਦਾ ਖੁਸ਼ੀ ਆਨੰਦ ਖੇੜੇ ਵਿੱਚ ਆਤਮਾਵਾਂ ਰਹਿੰਦੀਆਂ ਨੇ। ਖੁਸ਼ੀ ਆਨੰਦ ਖੇੜੇ ਵਿੱਚ ਜਿਹੜੀਆਂ ਸਾਧ ਜਨਾਂ ਦੀ ਸੰਗਤ ਵਿੱਚ ਲੱਗ ਗਈਆਂ। ਸਾਧ ਕਹੀਏ ਜਿਹਨੇ ਆਪਣੇ ਮਨ ਨੂੰ ਸਾਧਿਆ ਨਾ, ਸਾਧੇ ਹੋਏ ਮਨ ਵਾਲਿਆਂ ਦੇ ਨਾਲ ਜਿਹੜੇ ਜੁੜ ਗਏ ਆ, ਭਾਵ ਕਿ ਬੰਦਗੀ ਕਰਨ ਵਾਲੀਆਂ ਰੂਹਾਂ ਦੇ ਨਾਲ ਜਿਹੜੇ ਜੁੜ ਗਏ ਆ ਮਹਾਤਮਾ ਜਨਾਂ ਦੇ ਨਾਲ, ਉਹ ਵੀ ਫਿਰ ਆਤਮਾਵਾਂ ਜਿਹੜੀਆਂ ਆਨੰਦ ਖੇੜੇ 'ਚ ਰਹਿੰਦੀਆਂ ਨੇ। ਜਿਵੇਂ ਇੱਕ ਵਾਰ ਪੰਕਤੀ ਸਮਝ 'ਚ ਆ ਜੇ, ਇੱਕ ਜ਼ਿਮੀਂਦਾਰ ਦਸਾਂ ਨੌਵਾਂ ਦੀ ਕਿਰਤ ਕਰਨ ਵਾਲਾ ਆਪਣੀ ਪੈਲੀ 'ਚ ਨਾ ਹਲ ਵਾਹ ਰਿਹਾ ਹੈ, ਬਲਦ ਜੋਏ ਨੇ ਤੇ ਖੂਹ ਦੇ ਉੱਤੇ ਚਾਰ ਪੰਜ ਰੁੱਖ ਵੀ ਲੱਗੇ ਹੋਏ ਨੇ, ਠੰਡੀ ਛਾਂ ਹੀ ਹੈ, ਠੰਡੀ ਮਿੱਠੀ ਹਵਾ ਵਗਦੀ ਹੈ ਤੇ ਆਪਣੇ ਜਿਹੜੇ ਪਸ਼ੂ ਨੇ ਨਾਲ ਹੀ ਨੇ, ਰੁੱਖਾਂ ਦੀ ਛਾਵੇਂ ਬੱਧੇ ਹੋਏ ਨੇ ਤੇ ਆਪ ਜਿਹੜਾ ਹਲ ਵਾਹ ਰਿਹਾ, ਗਰਮੀ ਦਾ ਸਮਾਂ ਆ, ਹਲ ਵਾਹ ਰਿਹਾ ਤੇ ਨਾਲ ਅਕਾਲ ਪੁਰਖ ਵਾਹਿਗੁਰੂ ਦੇ ਯਾਦ ਵਿੱਚ ਜੁੜਿਆ ਹੋਇਆ ਹੈ। ਤੇ ਇਧਰੋਂ ਇੱਕ ਮਹਾਤਮਾ ਫਕੀਰ ਰੱਬ ਦਾ ਪਿਆਰਾ ਆਪਣਾ ਰਸਤਾ ਤੈਅ ਕਰਦਾ ਕਰਦਾ ਚਲਦਿਆਂ ਚਲਦਿਆਂ ਵੇਖਦਾ ਕਿ ਉਹ ਇੱਕ ਜ਼ਿਮੀਂਦਾਰ ਜਿਹੜਾ ਹਲ ਵਾਹ ਰਿਹਾ ਹੈ ਤੇ ਖੂਹ ਦਾ ਜਿਹੜਾ ਆ ਚੱਲ ਰਿਹਾ ਹੈ ਪਾਣੀ ਦੀਆਂ ਟਿੰਡਾਂ, ਚਲੋ ਜਾ ਕੇ ਉੱਥੋਂ ਆਪਾਂ ਘੁੱਟ ਪਾਣੀ ਦੀ ਪੀਂਦੇ ਆ ਤੇ ਜਾ ਕੇ ਛਾਵੇਂ ਬਹਿੰਦੇ ਆ। ਇਹ ਚਲਦੇ ਚਲਦੇ ਮਹਾਤਮਾ ਜੀ ਉਸ ਜ਼ਿਮੀਂਦਾਰ ਦੇ ਖੂਹ ਦੇ ਉੱਤੇ ਆ ਕੇ ਖਲੋ ਜਾਂਦੇ ਆ ਤੇ ਮਹਾਤਮਾ ਦਾ ਲਿਬਾਸ ਵੇਖ ਕੇ ਦੂਰੋਂ ਜ਼ਿਮੀਂਦਾਰ ਆਪਣੇ ਬਲਦ ਰੋਕ ਕੇ ਤੇ ਮਹਾਤਮਾ ਦੇ ਪਾਸ ਆ ਜਾਂਦਾ ਆ ਕਿ ਆਓ ਮਹਾਤਮਾ ਜੀ। ਕਹਿਣ ਲੱਗੇ ਕਿ ਪਿਆਸ ਲੱਗੀ ਹੈ ਕਿ ਪਾਣੀ ਪੀਣਾ ਆ। ਤੇ ਜ਼ਿਮੀਂਦਾਰ ਜਿਹੜਾ ਹੈ ਬੜਾ ਨੇਕ ਸੁਭਾਅ ਦਾ ਸੀ, ਮਹਾਤਮਾ ਦੀ ਸੰਗਤ ਕਰਨ ਵਾਲਾ, ਦਸਾਂ ਨੌਵਾਂ ਦੀ ਕਿਰਤ ਕਰਨ ਵਾਲਾ। ਕਹਿਣ ਲੱਗਾ ਮਹਾਤਮਾ ਜੀ ਬੈਠੋ, ਜੀ ਆਇਆਂ ਨੂੰ, ਪਿਆਸ ਲੱਗੀ ਏ? ਤੇ ਮਨ 'ਚ ਵਿਚਾਰਿਆ ਜ਼ਿਮੀਂਦਾਰ ਨੇ, ਜੇ ਮੁਸਾਫਰ ਆ ਇੱਕ ਮਹਾਤਮਾ, ਜੇ ਪਿਆਸ ਲੱਗੀ ਤੇ ਨਾਲ ਭੁੱਖ ਵੀ ਲੱਗੀ ਹੋਵੇਗੀ, ਤੁਰਦਿਆਂ ਤੁਰਦਿਆਂ ਸੁਭਾਵਿਕ ਹੀ ਹੈ ਕਿ ਭੁੱਖ ਵੀ ਲੱਗ ਜਾਂਦੀ ਹੈ ਤੇ ਦੁਪਹਿਰ ਦਾ ਸਮਾਂ ਆ। ਕਹਿਣ ਲੱਗੇ ਮਹਾਤਮਾ ਜੀ ਬੈਠੋ, ਨਾਲੇ ਤਾਂ ਦੁਪਹਿਰਾ ਕੱਟ ਲਓ ਘੜੀ ਤੇ ਥੋੜਾ ਜਿਹਾ 5-7 ਮਿੰਟ ਤੁਸੀਂ ਰੁਕੋ, ਤੁਹਾਡੀ ਪਿਆਸ ਦੇ ਨਾਲ ਮੈਂ ਭੁੱਖ ਦਾ ਵੀ ਕੋਈ ਯਤਨ ਕਰਦਾ ਵਾਂ। ਮਹਾਤਮਾ ਜੀ ਕਹਿਣ ਲੱਗੇ ਠੀਕ ਹੈ। ਮਹਾਤਮਾ ਜੀ ਬੈਠੇ ਆ ਚੌਂਕੜਾ ਮਾਰ ਕੇ ਤੇ ਇਸ ਜ਼ਿਮੀਂਦਾਰ ਨੇ ਕੀ ਕੀਤਾ, ਉਸ ਖੂਹ ਦੇ ਉੱਤੋਂ ਪਾਣੀ ਲਿਆ ਤੇ ਖੂਹ ਦੇ ਉੱਤੇ ਜੋ ਇਹਦੇ ਪਸ਼ੂ ਬੱਝੇ ਸਨ, ਗਾਂ ਜਿਹੜੀ ਹੈ ਗਾਂ ਨੂੰ ਚੋਣਾ ਕੀਤਾ, ਤਾਜ਼ਾ ਦੁੱਧ ਚੋਇਆ ਕਿ ਇੱਕੋ ਕਾਰਜ ਦੇ ਨਾਲ ਦੋਵੇਂ ਕਾਰਜ ਜਿਹੜੇ ਹੱਲ ਹੋ ਜਾਣਗੇ, ਨਾਲੇ ਤਾਂ ਪਿਆਸ ਵੀ ਮਿਟ ਜੇਗੀ, ਨਾਲੇ ਭੁੱਖ ਵੀ ਮਿਟ ਜੇਗੀ। ਹੁਣ ਦੁੱਧ ਛਕਾਉਂਦੇ ਆ ਮਹਾਤਮਾ ਨੂੰ, ਪਿਆਸ ਵੀ ਜਿਹੜੀ ਬੁੱਝ ਜੇਗੀ ਤੇ ਭੁੱਖ ਵੀ ਮਿਟ ਜੇਗੀ। ਤਾਜ਼ਾ ਦੁੱਧ ਚੋਇਆ ਆ ਤੇ ਬਰਤਨ ਦੇ ਵਿੱਚ ਪਾ ਕੇ ਮਹਾਤਮਾ ਦੇ ਸਾਹਮਣੇ ਪਰੋਸ ਕੇ ਰੱਖ ਦਿੱਤਾ ਕਿ ਛਕੋ ਮਹਾਤਮਾ ਜੀ। ਬੜੇ ਖੁਸ਼ ਹੋਏ, ਦੁੱਧ ਪੀਤਾ, ਪਿਆਸ ਵੀ ਮਿਟ ਗਈ ਤੇ ਭੁੱਖ ਵੀ ਮਿਟ ਗਈ।
ਤਾਂ ਮਹਾਤਮਾ ਕਹਿਣ ਲੱਗੇ ਜ਼ਿਮੀਂਦਾਰ ਨੂੰ, ਭਰਾਵਾ, ਤੇਰੇ ਤੇ ਬੜੇ ਪ੍ਰਸੰਨ ਆਂ, ਤੂੰ ਜੋ ਕੁਝ ਹੈ ਸੀ ਛਕਣ ਨੂੰ ਸਾਨੂੰ ਦਿੱਤਾ ਆ, ਕਿਉਂਕਿ ਜੋ ਕੁਝ ਕਿਸੇ ਕੋਲ ਹੋਵੇ ਉਹੀ ਦੇਵੇਗਾ ਨਾ। ਜਿਵੇਂ ਦਾ ਕਿਸੇ ਦਾ ਸੁਭਾਅ ਆ, ਉਵੇਂ ਦਾ ਅਗਲਾ ਬੋਲ ਬੋਲੇਗਾ। ਜੇ ਕੋਈ ਮਹਾਤਮਾ ਆ ਤੇ ਉਹ ਰੱਬ ਦੀ ਗੱਲਾਂ ਕਰੇਗਾ, ਚਾਰ ਜਣਿਆਂ 'ਚ ਖਲੋਤਾ ਵੀ ਰੱਬ ਦੀ ਗੱਲ ਕਰੇਗਾ, ਵਾਰ-ਵਾਰ ਰੱਬ ਦਾ ਹੀ ਜ਼ਿਕਰ ਕਰੇਗਾ ਕਿ ਜਿਵੇਂ ਰੱਬ ਨੂੰ ਚੰਗਾ ਲੱਗਦਾ ਜੇ ਰੱਬ ਨੇ ਚਾਹਿਆ। ਤੇ ਜੇ ਕਿਸੇ ਅੰਦਰ ਕੂੜ ਕਬਾੜ ਭਰਿਆ ਆ ਤੇ ਉਹਨੇ ਨਿੰਦਾ, ਚੁਗਲੀ, ਈਰਖਾ ਹੀ ਕਰਨੀ ਹੈ। ਇਸੇ ਤਰ੍ਹਾਂ ਮਹਾਤਮਾ ਕਹਿੰਦੇ, ਜੋ ਤੇਰੇ ਪਾਸ ਹੈ ਤੂੰ ਛਕਣ ਨੂੰ ਦਿੱਤਾ ਆ, ਕੋਈ ਓਹਲਾ ਨਹੀਂ ਰੱਖਿਆ ਆ, ਤੇ ਤੇਰੇ ਤੇ ਬੜੀ ਪ੍ਰਸੰਨਤਾ ਆ। ਤੇ ਆ ਹੁਣ 5-7 ਮਿੰਟ ਮੇਰੇ ਕੋਲ ਵੀ ਬਹਿ। ਜੋ ਤੇਰੇ ਕੋਲ ਸੀ, ਸਮਝਿਓ, ਜੋ ਤੇਰੇ ਕੋਲ ਸੀ ਤੂੰ ਦਿੱਤਾ ਆ, ਤੇ ਹੁਣ ਜੋ ਮੇਰੇ ਕੋਲ ਮੈਂ ਤੈਨੂੰ ਦਿਆਂਗਾ। ਪਿਆਰ ਨਾਲ ਆਖੋ ਸਤਨਾਮ। ਤੂੰ ਕੋਈ ਪਰਦਾ ਓਹਲਾ ਨਹੀਂ ਰੱਖਿਆ, ਜੋ ਤੇਰੇ ਕੋਲ ਸੀ ਤੂੰ ਦੇਤਾ, ਤੇ ਹੁਣ ਜੋ ਮੇਰੇ ਕੋਲ ਹੈ ਉਹ ਮੈਂ ਹੁਣ ਤੈਨੂੰ ਦੇਣਾ ਚਾਹੁੰਦਾ, ਆ ਮੇਰੇ ਕੋਲ ਬਹਿ 5-7 ਮਿੰਟ। ਤੇ ਉਸ ਮਹਾਤਮਾ ਨੇ ਰੰਗੀ ਹੋਈ ਰੂਹ ਸੀ ਜਿਹੜੀ ਇਹ ਆਪਣੇ ਪਾਸ ਬਿਠਾ ਲਿਆ, ਸਾਹਮਣੇ ਸਨਮੁਖ। ਕਹਿਣ ਲੱਗੇ, ਹੁਣ ਮੇਰੇ ਬਸ ਪਿੱਛੇ ਪਿੱਛੇ ਬੋਲ, ਜੋ ਮੈਂ ਬੋਲਾਂਗਾ, ਹੁਣ ਜੋ ਮੇਰੇ ਕੋਲ ਹੈ ਮੈਂ ਤੈਨੂੰ ਦੇਣਾ, ਤੂੰ ਮੇਰੇ ਪਿੱਛੇ ਪਿੱਛੇ ਬੋਲ। ਤੇ ਆਪਾਂ ਵੀ ਸਾਰੇ ਜੋ ਉਹਨਾਂ ਦੇ ਬਚਨ ਕਹੇ ਸਨ ਆਪਾਂ ਵੀ ਸਾਰੇ ਜਪ ਲਈਏ। ਮਹਾਤਮਾ ਜੀ ਜਪਣ ਲੱਗੇ ਤਾਂ ਸਾਰਾ ਜਿਹੜਾ ਤੇਜ ਪ੍ਰਤਾਪ ਉਸ ਨਾਮ ਦੁਆਰਾ ਜਿਹੜਾ ਆ ਉਸ ਜ਼ਿਮੀਂਦਾਰ ਭਰਾ ਨੂੰ ਬਖਸ਼ਿਸ਼ ਕਰਨ ਲੱਗੇ ਆ ਤੇ ਨਾਲ ਨਾਲ ਜਪਦੇ ਆ, ਵਾਹਿਗੁਰੂ ਵਾਹਿਗੁਰੂ ਜਪੋ, ਵਾਹਿਗੁਰੂ ਵਾਹਿਗੁਰੂ, ਵਾਹ ਵਾਹ, ਵਾਹਿਗੁਰੂ ਵਾਹਿਗੁਰੂ, ਵਾਹ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਇਸ ਤੇ ਉੱਪਰ ਨਹੀਂ ਵਿਚਾਰ। ਵਾਹਿਗੁਰੂ ਵਾਹਿਗੁਰੂ, ਵਾਹ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਜਪ ਲਓ ਸਾਰੇ। ਵਾਹਿਗੁਰੂ ਵਾਹਿਗੁਰੂ, ਸਭ ਤੋਂ ਵੱਡਾ ਲਾਹਾ ਆ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮਹਾਤਮਾ ਜਨ ਜਪਾਉਂਦੇ ਗਏ, ਇਹ ਪਿੱਛੇ ਪਿੱਛੇ ਜਪਦਾ ਗਿਆ। ਜਪਦਿਆਂ ਜਪਦਿਆਂ ਨੌ ਦਰਵਾਜ਼ੇ ਜਿਹੜੇ ਬੰਦ ਹੋ ਗਏ ਤੇ 10ਵਾਂ ਦਰਵਾਜ਼ਾ ਜਿਹੜਾ ਖੁੱਲ੍ਹ ਗਿਆ। ਸੁਰਤ ਜਿਹੜੀ ਨਾਮ ਦੇ ਵਿੱਚ ਲੱਗ ਗਈ। ਸਮਾਂ ਕਾਫੀ ਹੋ ਗਿਆ। ਮਹਾਤਮਾ ਜਨ ਉੱਠ ਕੇ ਆਪਣੇ ਰਾਹ ਦੇ ਉੱਤੇ ਚੱਲ ਪਏ ਤੇ ਉੱਥੇ ਹੀ ਬੈਠਾ ਜਪੀ ਗਿਆ, ਜਪੀ ਗਿਆ। ਜਦੋਂ ਲੰਬੇਰੇ ਸਮੇਂ ਬਾਅਦ ਨੇਤਰ ਪੱਟੇ, ਕੀ ਵੇਖਦੇ ਆ ਕਿ ਮਹਾਤਮਾ ਜਨ ਤੇ ਚਲੇ ਗਏ ਆ। ਤੇ ਸੁਰਤ ਜਿਹੜੀ ਇਹ ਨਾਮ ਦੇ ਰਸ ਵਿੱਚ ਭਿੱਜ ਗਈ ਏ। ਉਹ ਜਿਹੜੇ ਮਹਾਤਮਾ ਜਦੋਂ ਜਪਾ ਰਹੇ ਸਨ, ਜਿਹੜਾ ਆਨੰਦ ਬਣਿਆ ਸੀ, ਉਹ ਆਨੰਦ ਅਜੇ ਤੱਕ ਵੀ ਵਰਸਦਾ ਪਿਆ ਹੈ। ਕਿਉਂਕਿ ਦੁਨੀਆ ਦਾ ਰਸ ਅੰਦਰੋਂ ਖਤਮ ਹੋ ਗਿਆ, ਦੁਨੀਆ ਦੇ ਖਿਆਲ ਬਿਰਤੀ ਖਤਮ ਹੋ ਗਈ। ਇਹ ਰਸ ਆਏ, ਔ ਰਸ ਜਾਹੀ, ਦੁਨੀਆ ਦੇ ਰਸ ਜਾਂਦੇ ਰਹੇ, ਨਾਮ ਵਿੱਚੋਂ ਰਸ ਆ ਗਿਆ। ਐਸੀ ਸੁਰਤ ਜਿਹੜੀ ਨਾਮ ਵਿੱਚ ਭਿੱਜ ਗਈ ਸਦਾ ਸਦਾ ਵਾਸਤੇ। ਤੇ ਇਹੀ ਬਚਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਰਦੇ ਨੇ, ਤਨ ਮਨ ਮੌਲਿਆ, ਖਿੜਾਅ ਵਿੱਚ ਆ ਗਿਆ। ਕਦੋਂ? ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ, ਜਦੋਂ ਸੰਗਤ ਦਾ ਆ ਕੇ ਸੰਗ ਕੀਤਾ, ਸੰਗਤ 'ਚ ਆ ਕੇ ਬਹਿਣਾ ਕੀਤਾ, ਮਹਾਤਮਾ ਜਨਾਂ ਦੀ ਸੰਗਤ ਕਰ ਲਈ, ਜੀਵਨ ਬਦਲ ਗਿਆ। ਤੇ ਆਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ 15 ਭਗਤ ਬੈਠੇ, 11 ਭੱਟ ਸਾਹਿਬ ਬੈਠੇ ਆ, ਗੁਰੂ ਸਾਹਿਬ ਬੈਠੇ ਆ, ਸਿੱਖ ਸਾਹਿਬਾਨ ਬੈਠੇ ਆ। ਇਹਨਾਂ ਦੀ ਜਦੋਂ ਸੰਗਤ ਕਰਾਂਗੇ ਭਿੱਜ ਕੇ, ਤੇ ਸਾਡਾ ਵੀ ਮਨ ਜਿਹੜਾ ਖਿੜਾਓ ਵਿੱਚ ਆ ਜਾਏਗਾ, ਖੁਸ਼ੀ ਆਨੰਦ ਖੇੜੇ ਵਿੱਚ ਆ ਜਾਏਗਾ। ਅਗਲਾ ਬਚਨ।